ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਕੰਮ ਦੇ ਵਿੱਚ ਘੜਾਮ ਐਵੇਂ ਪੈ ਜਾਂਦਾ ਹੁੰਦਾ। ਅੱਜ ਆਏ ਸੀ ਮੂੰਗੀ ਵੱਢਣ ਤੇ ਪਹਿਲਾ ਦਿਨ ਸੀ ਮੂੰਗੀ ਵੱਢਣ ਦਾ, ਸ਼ੁਰੂ ਕਰਨ ਲੱਗੇ ਸੀ ਅੱਜ ਮੂੰਗੀ ਵੱਢਣੀ। ਤੇ ਵੀ ਮਸ਼ੀਨ ਦਾ ਹਨਾ ਆ ਗਿਆ ਜੀ, ਇੱਕ ਗੇੜਾ ਹੀ ਲਾਇਆ ਜਾਨੂੰ ਪ੍ਰੈਸ਼ਰ, ਉਹ ਜਿਹੜੀ ਫਿੰਗਰ ਟੁੱਟ ਗਈ ਕਲੱਚ ਪਲੇਟ ਵਾਲੀ। ਤੇ ਐਦਾਂ ਹੋ ਜਾਂਦਾ ਕੰਮਾਂ ਦੇ ਵਿੱਚ ਘੜੰਮਾ। ਤੇ ਪਹਿਲੇ ਹੀ ਦਿਨ ਸੀ ਅੱਜ, ਮੈਂ ਕਿਹਾ ਚਲੋ ਕੋਈ ਨਹੀਂ, ਉਰੇ ਖੜ੍ਹਾ ਕੇ ਬਦਲਦਾ। ਹੁਣ ਖੋਲ੍ਹਿਆ ਹੋਇਆ ਟਾਇਰ, ਬਦਲਣ ਲੱਗਿਆ। ਫਿੰਗਰਾਂ ਨਾ ਅਸੀਂ ਦੇਸੀ ਪਾ ਲਈਆਂ ਸੀਗੀਆਂ ਤੇ ਵੀ ਇੱਥੋਂ ਪਿੰਡੋਂ ਲੋਕਲ ਲੈ ਕੇ, ਜਦੋਂ ਰਿਪੇਅਰ ਸਰਵਿਸ ਕਰੀ ਆ ਵੀ ਫਿੰਗਰਾਂ ਤਾਂ ਪਾ ਲਈਆਂ ਸੀ ਵੀ ਉਹ ਵੀ ਖਰਾਬ ਜਿਹੀਆਂ ਹੋਈਆਂ ਸੀ। ਮੈਨੂੰ ਕਹਿੰਦੇ, ਮੈਂ ਕਿਹਾ ਚੱਲ ਉਰੋਂ ਲਿਆ ਕੇ ਮੈਂ ਪਾ ਦਿੰਦਾ, ਤੇ ਬਸ ਉਹ ਨਹੀਂ ਚੱਲੀਆਂ, ਤਾਂ ਕਰਕੇ ਹੁਣ ਨਵੀਆਂ ਕੰਪਨੀ ਚੋਂ ਮੰਗਾਈਆਂ, ਉਹ ਫਿੰਗਰਾਂ ਆ ਗਈਆਂ ਤੇ ਹੁਣ ਉਹ ਪਾਉਣਗੇ, ਆਉਣ ਵਾਲਾ ਬੰਦਾ ਕੰਪਨੀ ਵਾਲਾ। ਲਓ ਜੀ, ਚੱਲਦਾ ਪਾਉਣ ਲੱਗਿਆ ਫਿੰਗਰ, ਖੋਲ੍ਹ ਕੇ ਦੇਖਿਆ।
ਉਹ ਯਾਰ, ਇੱਕ ਪ੍ਰੈਸ਼ਰ ਪਲੇਟ ਭੇਜੀ ਸੀਗੀ ਵੀ ਦਵਾ ਦੇ ਕੇ ਕਰਦੀ ਪ੍ਰੈਸ਼ਰ ਪਲੇਟ ਇਹਦੀ ਮਸ਼ੀਨ ਦੀ, ਕੰਬਾਈਨ ਦੀ।
ਇਹੀ ਗੱਲ ਆ ਵੀ ਇਹ 'ਚ ਦੇਸੀ ਚੀਜ਼ ਨਹੀਂ ਚੱਲਦੀ, ਵੀ ਓਰੀਜਨਲ ਹੀ ਪਾਈ ਹੋਵੇ ਉਹੀ ਚੱਲਦੀ ਆ ਬਸ। ਇਹ ਗੱਲ ਆ ਕਿ ਨਹੀਂ ਔਖਾ ਕਰ ਦਿੰਦੀ ਆ। ਹੁਣ ਕੰਪਨੀ ਚੋਂ ਆਈਆਂ ਤੇ ਉਹ ਪਾਈਆਂ, ਉਹ ਚੱਲਣ। ਲਓ ਜੀ, ਲੱਗੇ ਹੋਏ ਆ ਮਸ਼ੀਨ ਨੂੰ। ਬਹੁਤ ਵੀਰ ਪੁੱਛਦੇ ਆ ਵੀ ਤੇਲ ਕਿੰਨਾ ਖਾਂਦੀ ਆ। ਵੀਰੇ, ਇਹਦੀ ਟੈਂਕੀ ਦੇ ਵਿੱਚ ਪੈਂਦਾ 26 ਲੀਟਰ ਤੇਲ, ਤੇ 26 ਲੀਟਰ ਤੇਲ ਦੇ ਨਾਲ ਇਹ 14-15 ਕਿੱਲੇ ਬੀਜ ਦਿੰਦੀ ਆ। ਤੇ ਫਰਕ ਇਹਦੇ ਵਿੱਚ ਕਾਫੀ ਪਾਇਆ। ਇੱਕ ਇਹਦੇ ਵਿੱਚ ਆਹ ਪਲੇਟਾਂ ਲਾਈਆਂ ਬਈ ਇਹਨਾਂ ਨੇ ਨਵੀਆਂ, ਹਨਾ। ਇਹ ਪਲੇਟਾਂ ਦਾ ਮਤਲਬ ਇਹ ਆ ਕਿ ਜਿਹੜੀ ਟਾਇਰ ਅੱਗੇ ਲੀਹ ਬਣਾਉਂਦਾ ਸੀ, ਉਹ ਲੀਹ ਨਹੀਂ ਬਣੂ ਇਹਦੇ ਨਾਲ। ਦੋਨੇ ਪਾਸੇ ਇਹ ਪਲੇਟਾਂ ਲੱਗੀਆਂ, ਹਨਾ। ਤੇ ਇੱਕ ਹੋਰ ਵਾਧਾ ਕੀ ਕਰਿਆ, ਇੱਕ ਇੱਥੇ ਅੱਗੇ ਫੂਸ ਨਿਕਲਿਆ ਆਉਂਦਾ ਹੁੰਦਾ ਸੀ ਮਗਰ ਨੂੰ, ਆਹ ਫੂਸ, ਇਹ ਪੱਤੀ ਲਾਤੀ, ਇਹ ਵਾਧੇ ਹੋਏ ਆ। ਤੇ ਬਾਕੀ ਹੋਰ ਚਲਾਏ ਤੇ ਪਤਾ ਲੱਗੂ ਵੀ ਕੀ ਕੀ ਬੈਨੀਫਿਟ ਹੈਗੇ ਆ। ਆਹ ਪੈਪ ਜਿਹੀ ਹੁੰਦੀ ਆ ਕਿ ਵੱਟ ਦੇ ਨਾਲ ਨਾ ਮਸ਼ੀਨ ਲੱਗੇ। ਤੇ ਬਹੁਤ ਵੀਰ ਇਹ ਗੱਲਾਂ ਪੁੱਛਦੇ ਆ ਵੀ ਵੀਰੇ, ਆਮ ਪਨੀਰੀ ਲਾ ਦਿੰਦੀ ਆ ਜਿਹੜੀ ਹੱਥਾਂ ਨਾਲ ਬੀਜੀ ਹੁੰਦੀ ਆ? ਵੀਰੇ ਨਹੀਂ, ਇਹਦੇ ਲਈ ਸਪੈਸ਼ਲ ਪਨੀਰੀ ਬੀਜਣੀ ਪੈਂਦੀ ਆ, ਇਹ ਉਹੀ ਪਨੀਰੀ ਲਾਉਂਦੀ ਆ। ਇਹ ਮਸ਼ੀਨ ਦੀ ਕੀਮਤ 14,65,000 ਰੁਪਏ ਦੀ ਆਪਾਂ ਨੂੰ ਪਈ ਆ ਇਹ, ਠੀਕ ਨੀ? ਤੇ ਇਹ ਹੁਣ ਦਾ ਰੇਟ ਆ ਵੀ 14,65,000 ਦੀ ਆਪਾਂ ਨੂੰ ਪਈ ਆ ਇਹ, ਠੀਕ ਨੀ? ਵੀ ਇਹਦੀ ਜੋ ਪ੍ਰਾਈਜ਼ ਆ, ਤੇ ਪ੍ਰਾਈਜ਼ ਡੇਟ ਦੇ ਮੁਤਾਬਕ ਘਟਦੀ ਵੱਧਦੀ ਰਹਿੰਦੀ ਹੁੰਦੀ ਆ ਵੀਰੇ, ਤੁਹਾਨੂੰ ਪਤਾ ਹੀ ਆ। ਇਹ ਅੱਜ ਡੇਟ ਹੈਗੀ ਆ 7 ਜੂਨ ਆ 2025। ਇਹ ਅੱਜ ਦੇ ਰੇਟ ਦੇ ਵਿੱਚ ਇੰਨੇ ਦੀ ਪਈ ਸੀ ਆਪਾਂ ਨੂੰ। ਦੇਖੋ, ਹਰ ਇੱਕ ਨੂੰ ਆਫਰ ਮਿਲਦੀ ਆ ਕਿ ਜੇ ਅੱਜ ਕੱਲ੍ਹ ਕੋਈ ਲੈਂਦਾ ਤਾਂ ਕਿਸੇ ਨੂੰ ਹਰ ਇੱਕ ਏਰੀਏ ਦਾ ਵੱਧ ਘੱਟ ਹੋ ਸਕਦਾ ਰੇਟ, ਤੇ ਆਪਾਂ ਨੂੰ ਇਹ ਇੰਨੇ ਦੀ ਪਈ ਆ, ਕਿਉਂਕਿ ਬਹੁਤ ਵੀਰ ਮੈਨੂੰ ਪੁੱਛੀ ਜਾਂਦੇ ਆ ਵੀ ਵੀਰੇ ਰੇਟ ਕੀ ਆ, ਰੇਟ ਕੀ ਆ। ਤਾਂ ਇਹ ਰੇਟ ਆ ਇਹ ਮਸ਼ੀਨ ਦਾ, ਕੱਲੀ ਮਸ਼ੀਨ ਦਾ, ਠੀਕ ਨੀ? ਨਾਲ ਇਹਦੇ ਕੁਛ ਨਹੀਂ ਮਿਲਦਾ, ਨਾ ਸੀਡਰ ਨਾ ਤਾਂ ਕੁਛ ਹੋਰ, ਉਹ ਸਾਰਾ ਕੁਛ ਆਪਾਂ ਨੂੰ ਆਪ ਲੈਣਾ ਪੈਂਦਾ। ਤੇ ਬਾਕੀ ਇਹਨੇ ਝੋਨੇ ਵਾਲੀ ਪਨੀਰੀ ਜਿਹੜੀ ਸਪੈਸ਼ਲ ਬੀਜਦੇ ਆ, ਉਹੀ ਪਨੀਰੀ ਲਾਉਣੀ ਆ ਇਹਨੇ, ਹੋਰ ਕੁਛ ਨਹੀਂ ਇਹਨੇ। ਵੀ ਆਮ ਆਪਣੀ ਜਿਹੜੀ ਖੇਤਾਂ ਵਾਲੀ ਪਨੀਰੀ ਆ, ਉਹ ਨਹੀਂ ਲਾਉਂਦੀ ਹੁੰਦੀ। ਹਾਂ, ਇੱਥੇ ਬਣਵਾ ਦੇਣਾ ਵੀ ਤੇਰਾ ਖੂੰਜੇ 'ਚ।
ਆਹੋ, ਉਹੀ ਆ, ਮੈਂ ਕਿਹਾ ਵੀ ਇੱਥੇ ਹੀ ਲੱਗ ਜਾਵੇ।
ਇਹਦੇ ਇੱਥੇ ਬੈਠਣ ਵਾਲਾ ਆ ਦੇ ਆ, ਪੱਤੀਆਂ 'ਚ ਆਹ ਨਟ ਕਸੇ ਜਾਣੇ ਇੱਥੇ। ਹਾਂ, ਤੂੰ ਕਹਿ ਕੱਲਾ ਲਾ ਦੇ ਬਸ। ਫਿਰ ਪੰਜ ਇੱਥੇ ਬੈਠਣ ਵਾਲਾ ਲਵਾ ਲਾ।
ਕੈਂਪਰ ਵਾਲਾ ਇਹ ਤੇ ਇੱਕ ਤੇ ਲਵਾ ਲੈਂਦੇ ਆ।
ਹਾਂ, ਇਹਦੇ ਉੱਤੇ ਹੀ ਫਿੱਟ ਕਰਵਾ ਦੇ ਕੈਂਪਰ ਬਸ।
ਇੱਥੇ ਤੇ ਆਹ ਵਾਲੇ ਨਟਾਂ 'ਚ।
ਹਾਂ, ਇਹਦੇ ਉੱਤੇ ਹੀ ਲਓ, ਇਹਦੇ ਉੱਤੇ ਹੀ ਰੱਖਦਾ ਟਰੇ ਦੇ। ਹਾਂ, ਟਰੇ ਦੇ ਉੱਤੇ ਰੱਖ ਕੇ, ਹੈਂ, ਇੱਕ ਟਰੇ ਤੇ ਰੱਖ ਕੇ ਪਾਣੀ ਥੱਲੇ ਨੂੰ ਡਿੱਗਦਾ ਕਰ ਲੈ, ਟੂਟੀ ਇੱਥੇ ਕਰ ਲਾ ਇਹਦੇ, ਤੇਰਾ ਇੱਥੋਂ ਗਲਾਸ ਭਰ ਜਿਆ ਕਰਨਾ ਆਰਾਮ ਨਾਲ।
ਟੂਟੀ ਬਾਹਰ ਕਰ ਲੈਂਦੇ ਨਾ ਇੱਧਰ।
ਨਹੀਂ, ਜੇ ਘੁਮਾ ਕੇ ਟੂਟੀ ਇੱਥੇ ਕਰ ਲੇਂਗਾ, ਇੱਥੇ ਗਲਾਸ ਲੱਗ ਜੂ ਨਾ, ਬਾਹਰ ਨੂੰ ਕਰੇਂਗਾ ਟੂਟੀ ਡਿੱਕਾ ਲਾਊ। ਇੱਥੇ ਟੂਟੀ ਕਰ ਲਾ ਕੱਟ ਵਾਲੀ ਜਗ੍ਹਾ ਤੇ, ਜਾਂ ਮੂਹਰ ਨੂੰ ਕਰ ਲਾ। ਮੂਹਰ ਨੂੰ ਕਰੇਂਗਾ ਥੱਲੇ ਉਤਰਨਾ ਪਊ, ਇੱਥੇ ਕਰੇਂਗਾ ਥੱਲੇ ਉੱਤੇ ਤੇਰੇ ਖੜ ਕੇ ਆ ਜੂ ਆਰਾਮ ਨਾਲ। ਤੇ ਆਹ ਬਈ ਇਹਦੇ ਮਾਰਕਾ ਹੁੰਦਾ, ਦੋਨੇ ਪਾਸੇ ਆ ਮਾਰਕਾ। ਜਦੋਂ ਲਿਫਟ ਚੱਕਣੀ ਆ ਤੇ ਇੱਥੇ ਰੱਖਣੀ ਆ, ਉਦੋਂ ਮਾਰਕਰ ਲੱਗ ਜਾਂਦਾ, ਪਰ ਅਸੀਂ ਕਦੇ ਨਹੀਂ ਵਰਤੇ ਮਾਰਕਰ, ਕਿਉਂਕਿ ਇਹਦੇ ਆਹ ਲੱਗਿਆ ਹੋਇਆ, ਇਹ ਤੋਂ ਨਿਸ਼ਾਨੀ ਹੋ ਜਾਂਦੀ ਹੈ। ਆਹ ਲੱਗਿਆ ਹੋਇਆ, ਆਹ ਮਾਰਕਰ। ਆਹ ਦੇਖੋ, ਆਪਣੇ ਆਹ ਪਿੰਡ ਦੂਜੇ ਵੀਰਾਂ ਦੀ ਪਨੀਰੀ ਬੀਜੀ ਹੋਈ ਆ ਮੈਟ ਵਾਲੀ, ਹਨਾ। ਤੇ ਦੇਖ ਲਓ ਕਿੰਨੀ ਸੋਹਣੀ ਪਨੀਰੀ ਆ। ਇਹ ਮੈਟ ਵਾਲੀ ਪਨੀਰੀ ਆ, ਠੀਕ ਆ। ਕਿੰਨੀ ਸੋਹਣੀ ਹੁੰਦੀ ਆ ਮੈਟ ਵਾਲੀ ਪਨੀਰੀ। ਆਪਣੀ ਟਰੇਆਂ ਵਾਲੀ ਆ, ਮੈਟ ਵਾਲੀ ਆ। ਤੇ ਆਹ ਅੱਜ ਆਪਾਂ ਬੀਜਣ ਲੱਗੇ 26 ਦੀ ਪਨੀਰੀ। ਇਹ ਹੁਣ 2 ਕੁਆਂਟਲ ਬੀਜ ਪਿਆ ਹੁੰਦਾ ਸੀਗਾ, ਇਹ ਅੱਜ ਆਹ 1 ਕੁਆਂਟਲ 80 ਕੁ ਕਿੱਲੋ ਬਣਦਾ ਸਾਰਾ। ਤੇ ਇਹ ਦੋ ਕਿਆਰੇ ਅੱਜ ਬੀਜ ਦੇਣੇ ਆ ਤੇ ਇੱਕ ਅੱਧਾ ਕਿਆਰਾ ਬੀਜਾਂਗੇ 20-22 ਤਰੀਕ ਨੂੰ ਜਾ ਕੇ। ਵੀ ਚਲੋ ਜੇ ਕਿਸੇ ਲੇਟ ਸੇਟ ਹੁੰਦਾ ਖੱਤਾ ਜਾਂ ਕੋਈ ਗੱਲਬਾਤ, ਆਪਣੇ ਨਹੀਂ ਕੰਮ ਆਊ, ਹੋਰ ਵੀਰਾਂ ਦੇ ਕੰਮ ਆ ਜੂ। ਛਿੱਟਾ ਦੇਤਾ ਆਪਾਂ, ਛਿੱਟਾ ਦੇ ਕੇ ਆਪਣਾ ਉਹ ਕਰਤੀ, ਪਾਣੀ ਛੱਡਤਾ ਛਿੱਟਾ ਦੇ ਕੇ।
126 ਦੀ ਆ ਇਹ ਵੀ, ਤੇ ਦੋ ਕਿਆਰਿਆਂ 'ਚ ਆਪਾਂ ਬੀਜਤੀ। ਬਹੁਤ ਵੀਰ ਪੁੱਛਦੇ ਹੁੰਦੇ ਆ ਵੀ ਵੀਰੇ ਪਨੀਰੀ ਦਾ ਛਿੱਟਾ ਕਿਵੇਂ ਦੇਈਦਾ ਜਾਂ ਕਿੱਦਾਂ ਨਹੀਂ, ਹਨਾ। ਵੀਰੇ ਦੇਖੋ, ਦੋਨੇ ਛਿੱਟੇ ਕਾਮਯਾਬ ਹੁੰਦੇ ਆ। ਜੇ ਸੁੱਕ ਖਾਲੀ 'ਚ ਦੇਣਾ ਸੀ, ਹੁਣ ਦੇਖੋ ਸਾਡੇ ਬੰਦੇ ਨੇ ਗਲਤੀ ਕਰੀ, ਦੋ ਕੁ ਝੋਲੀਆਂ ਛਿੱਟਾ ਦਿੱਤਾ, ਚੌਲ ਸੀਗਾ ਸੁੱਕਿਆ ਹੋਇਆ ਤੇ ਉਹ ਪਾਣੀ ਨਾਲ ਇਕੱਠਾ ਹੋ ਗਿਆ ਨਾ, ਤੇ ਜੇ ਗਿੱਲਾ ਕਰ ਲੈਂਦੇ ਫੇਰ ਨਹੀਂ ਸੀ ਹੋਣਾ। ਗਿੱਲਾ ਚਾਹੀਦਾ, ਜਦੋਂ ਆਪਾਂ ਪਾਣੀ ਖੜ੍ਹੇ ਤੋਂ ਪਹਿਲਾਂ, ਪਾਣੀ ਲਾਉਣ ਤੋਂ ਪਹਿਲਾਂ ਛਿੱਟਾ ਦੇਣਾ, ਉਹ ਸੁੱਕਾ ਗਿੱਲਾ ਹੋਵੇ ਪੂਰਾ ਬੀ। ਤੇ ਸਾਡੇ ਬੰਦਿਆਂ ਦੀ ਅੱਜ ਸੀਗੀ ਬਾਈ ਬਕਰੀਦ, ਹਨਾ, ਉਹਨਾਂ ਦੀ, ਤੇ ਕਿਉਂਕਿ ਉਹਨਾਂ ਨੇ ਦਿਨ ਤਿਉਹਾਰ ਮਨਾਉਣਾ ਹੁੰਦਾ। ਤੇ ਬਹੁਤ ਵੀਰ ਪੁੱਛਦੇ ਹੁੰਦੇ ਆ ਨਾ ਵੀ ਛਿੱਟੇ ਦਾ, ਵੀਰੇ ਵੀ ਛਿੱਟਾ ਦੇਖੋ ਸੁੱਕਾ ਵੀ ਦੇ ਸਕਦੇ ਹੋ, ਗਿੱਲਾ ਵੀ ਦੇ ਸਕਦੇ ਹੋ। ਵੀ ਜਿਵੇਂ ਹੁਣ ਅਸੀਂ ਪਾਣੀ ਲਾਇਆ, ਪਾਣੀ ਲਾ ਕੇ ਛਿੱਟਾ ਦੇਣਾ, ਹਨਾ। ਬਿਨਾਂ ਪਾਣੀ, ਜੇ ਪਾਣੀ ਤੋਂ ਪਹਿਲਾਂ ਦੇਣਾ ਤਾਂ ਤੁਹਾਡਾ ਬੀ ਪੂਰਾ ਗਿੱਲਾ ਕਰਿਆ ਹੋਵੇ, ਫੇਰ ਫਾਇਦਾ ਵਾ ਛਿੱਟਾ ਦੇਣ ਦਾ, ਫੇਰ ਬੀ ਇਕੱਠਾ ਨਹੀਂ ਹੁੰਦਾ, ਹਨਾ। ਤੇ ਆਪਣੇ ਲੋ ਜੀ, ਅੱਜ ਚੱਲਦਾ ਛਿੱਟਾ ਦੇਣ ਲੱਗੇ ਆ ਬੰਦੇ ਆਪਣੇ। ਅੱਜ ਸੀਗੀ ਬਕਰੀਦ, ਨਹੀਂ ਤਾਂ ਸਵੇਰ ਦਿਆਂ ਨੇ ਬੀਜ ਦੇਣੀ ਸੀ, ਤੇ ਹੁਣ ਅੱਜ ਸ਼ਾਮ ਨੂੰ ਬੀਜਣ ਲੱਗੇ ਆ ਪਨੀਰੀ। ਨਾਲ ਹੀ ਸਪਰੇਅ ਕਰਤੀ ਕੱਖਾਂ ਵਾਲੀ, ਸਾਥੀ ਦੀ ਪੁੜੀਆਂ। ਆ ਇੱਕ ਤੇ ਮੈਂ ਬੈਠਾ। ਹਾਂ ਬਈ। ਜਿਹੜੀ ਮਸ਼ੀਨ ਦਾ ਆਪਾਂ ਉਹਦੇ ਨਾਲ ਕਲੱਚ ਪਲੇਟਾਂ ਦਾ, ਕਲੱਚ ਦਾ ਕੰਮ ਕਰਿਆ ਸੀ, ਗੇਅਰ ਦਾ ਕੰਮ ਕਰਿਆ ਸੀ, ਹਨਾ, ਉਹ ਬੰਦਿਆਂ ਦੀ ਗਲਤੀ ਆ ਵੀ ਉੱਦਣ ਉਹਨਾਂ ਨੇ ਪਾਈ ਨਹੀਂ, ਹਨਾ, ਵੀ ਉੱਦਣ ਚਲਾ ਕੇ ਨਹੀਂ ਦੇਖੀ ਬਸ। ਵੀ ਜੇ ਚਲਾ ਕੇ ਦੇਖ ਲੈਂਦੇ, ਬੰਦੇ ਨੂੰ ਜਦੀ ਪਤਾ ਲੱਗ ਜਾਂਦਾ ਵੀ ਹਾਂ ਖਰਾਬੀ ਆ। ਤੇ ਅੱਜ ਹੁਣ ਲੈ ਕੇ ਗਏ ਸੀ ਤੇ ਜਦੋਂ ਜਾ ਕੇ ਚਲਾਈ ਤਾਂ ਉਹਨੇ ਆਹ ਫਿੰਗਰ ਤੋੜਤੀ। ਫਿੰਗਰ ਨਾ ਇੱਥੋਂ ਲੋਕਲ ਲੈ ਕੇ ਪਾਈਆਂ ਸੀ ਬਸ, ਉਹਨੇ ਨੁਕਸਾਨ ਕਰਤਾ ਐਵੇਂ ਬਿਨਾਂ ਮਤਲਬ ਤੋਂ। ਤੇ ਚਲੋ ਹੁੰਦਾ ਹੀ ਰਹਿੰਦਾ ਇੰਨਾ ਕੰਮ, ਹਨਾ। ਤੇ ਉਹ ਕੰਮ ਹੋ ਗਿਆ ਤੇ ਹੁਣ ਲੱਗੇ ਹੋਏ ਆ। ਜ਼ਿਆਦਾ ਮੈਨੂੰ ਦੁੱਖ ਆਪਦੀ ਮਸ਼ੀਨ ਦਾ ਨਹੀਂ ਹੋਇਆ, ਦੁੱਖ ਹੋਇਆ ਕਿ ਜਿਨ੍ਹਾਂ ਦੇ ਵੱਢਣ ਗਏ ਸੀ, ਹਨਾ, ਉਹਨਾਂ ਦਾ ਦੁੱਖ ਲੱਗਿਆ ਕਿ ਯਾਰ ਉਹਨਾਂ ਦੇ ਸਾਰੀ ਦਿਹਾੜੀ ਖੜ੍ਹ ਗਈ ਮਸ਼ੀਨ। ਉਹਨਾਂ ਦੇ 8-9 ਕਿੱਲੇ ਸੀਗੇ ਵੱਢਣ ਵਾਲੇ, ਵੀ ਉਹਨਾਂ ਦੇ ਸਾਰੀ ਦਿਹਾੜੀ ਖੜ੍ਹ ਗਈ ਮਸ਼ੀਨ, ਹਨਾ, ਕਿ ਅਗਲੇ ਦਾ ਕੰਮ ਰੋਕਤਾ ਅਗਲੇ ਦਾ। ਇਹੀ ਚੀਜ਼ ਦਾ ਦੁੱਖ ਹੋਇਆ ਸਭ ਤੋਂ ਵੱਡਾ, ਹੋਰ ਮੈਨੂੰ ਕੋਈ ਦੁੱਖ ਨਹੀਂ ਹੋਇਆ। ਮੈਂ ਬੰਦਿਆਂ ਨੂੰ ਬਥੇਰਾ ਕਿਹਾ, ਮੈਂ ਕਿਹਾ ਆਹ ਗੱਲ ਤੁਹਾਡੀ ਬਹੁਤ ਗਲਤ ਆ, ਹਨਾ। ਤੇ ਮੈਂ ਫਿਰ ਜਾ ਕੇ ਅੰਕਲ ਹੋਣਾਂ ਤੋਂ ਮਾਫੀ ਵੀ ਮੰਗਿਆ ਕਿ ਅੰਕਲ ਵੀ ਸੌਰੀ ਹੈ ਨਾ, ਵੀ ਤੁਹਾਡਾ ਯਾਰ ਵੀ ਸਾਰੀ ਦਿਹਾੜੀ ਤੁਹਾਡੀ ਖਰਾਬ ਕਰਵਾਤੀ ਇੱਕ ਸਾਡੀ ਮਸ਼ੀਨ ਨੇ, ਵੀ ਜੇ ਵੀ ਇਹਨਾਂ ਦੀ ਗਲਤੀ ਆ। ਪਤਾ ਕੀ ਹੁੰਦਾ ਵੀ ਉਦੋਂ ਨਾ ਬੰਦੇ ਘਰੇ ਭੱਜਣ ਦਾ ਕਰਦੇ ਆ ਵੀ ਹਾਂ ਬਸ ਹੋ ਗਈ ਰਿਪੇਅਰ, ਛੇਤੀ ਹੁਣ ਘਰੇ ਚੱਲ ਜਾਈਏ ਬਸ। ਮੈਂ ਇਹਨਾਂ ਨੂੰ ਉਦਣ ਦਾ ਕਹੀ ਨਾ, ਮੈਂ ਕਿਹਾ ਮਸ਼ੀਨ ਨਾ ਤੁਸੀਂ ਇੱਕ ਵਾਰ ਨਾ ਚਲਾ ਕੇ ਸੈੱਟ ਕਰਕੇ ਦੇਖ ਲਓ ਵੀ ਫੇਰ ਉਦੋਂ ਬਾਅਦ ਸਹੀ ਹੋ। ਤੇ ਪਰ ਨਾ, ਮੰਨਣ ਵਾਲੇ ਥੋੜ੍ਹੀ ਆ। ਹੁਣ ਤੁਸੀਂ ਦੇਖ ਲਓ, ਅੱਛਾ ਅੱਜ ਹੁਣ ਵੱਢਣ ਗਏ ਸਵੇਰੇ, ਮੈਂ ਉਹਨਾਂ ਨੂੰ ਸਾਰਾ ਕੁਛ ਕਿਹਾ, ਮੈਂ ਕਿਹਾ ਬਾਈ ਜੈਕ ਜੁੱਕ ਆਪਦੇ ਚਾਬੀਆਂ ਪਾਨੇ ਸਾਰੇ ਕੁਛ ਮਸ਼ੀਨ ਤੇ ਧਰ ਲਿਓ ਹਨਾ, ਵੀ ਜੋ ਵੀ ਚੀਜ਼ਾਂ ਹੁੰਦੀਆਂ ਵੀ ਆਪਦਾ ਜੈਕ ਜੁੱਕ ਤਾਂ ਚਲੋ ਕੋਲੇ ਚਾਹੀਦਾ ਹੀ ਆ ਹਨਾ, ਵੀ ਟਾਇਰ ਹੀ ਕਦੇ ਪੈਂਚਰ ਹੋ ਜਾਂਦਾ ਜਾਂ ਹੋਰ। ਕਿਸੇ ਨੇ ਕੁਛ ਨਹੀਂ ਧਰਿਆ। ਫੇਰ ਉੱਥੋਂ ਫੋਨ ਕਰਨ, ਵੀਰੇ ਯਾਰ ਜੈਕ ਉੱਥੇ ਹੀ ਰਹਿ ਗਿਆ ਆਹ, ਫੇਰ ਟਰੈਕਟਰ ਲਿਆ, ਫੇਰ ਸਮਾਨ ਲੈ ਗਏ ਸਾਰਾ। ਇੱਦਾਂ ਹੁੰਦਾ ਕੰਮ ਦੇ ਵਿੱਚ, ਯਾਨੀ ਕਿ ਘੜੰਮ ਚਲਾਈ ਦਿੰਦੇ ਆ ਬਸ ਇਹ ਚੀਜ਼। ਬਸ ਬਾਕੀ ਚੱਲੀ ਜਾਂਦਾ, ਕੱਦੂ ਨੂੰ ਪਾਣੀ ਪੂਣੀ ਛੱਡਿਆ ਹੋਇਆ ਵਾ ਝੋਨੇ ਨੂੰ। ਤੇ ਦੇਖਦੇ ਹਾਂ ਹੁਣ ਲਾਈਟਾਂ ਹਜੇ ਆਉਣ ਨਹੀਂ ਲੱਗੀਆਂ, ਲਾਈਟਾਂ ਨੇ ਆਉਣ ਲੱਗਣਾ 8-9 ਤਰੀਕ ਤੋਂ ਸ਼ੁਰੂ ਹੋਣੀ ਆ ਲਾਈਟ ਆਉਣੀ। ਓਨੇ ਦਿਨ ਤਾਂ ਹਜੇ ਆਉਣ ਨਹੀਂ ਲੱਗਣੀ ਕਿਉਂਕਿ ਸਾਡੀ ਏਰੀਏ 'ਚ 9 ਤਰੀਕ ਆ ਝੋਨੇ ਦੀ। ਬਹੁਤ ਵੀਰਾਂ ਦੇ ਫੋਨ ਵੀ ਆਉਣ ਲੱਗੇ, ਵੀਰੇ ਸਾਡੀ ਪਨੀਰੀ ਮੁੱਕ ਗਈ, ਪਨੀਰੀ ਦੇ ਦਿਓ। ਵੀਰੇ ਹਲੇ ਅਜੇ ਅਸੀਂ ਤਾਂ ਲਾਉਣ ਨਹੀਂ ਲੱਗੇ, ਜਿੰਨਾ ਚਿਰ ਲਾਉਣ ਨਹੀਂ ਲੱਗੇ ਉਨਾ ਚਿਰ ਅਸੀਂ ਕਿਹਨੂੰ ਪਨੀਰੀ ਦੇ ਦਈਏ? ਹਜੇ ਨਹੀਂ ਦੇ ਸਕਦੇ ਭਰਾਵੋ ਪਨੀਰੀ ਕਿਸੇ ਨੂੰ। ਤੇ ਆਪਣੀ ਥੋੜ੍ਹੀ ਜਿਹੀ ਆਦਤ ਆ ਵੀ ਖੁੱਲ੍ਹੀ ਪਨੀਰੀ ਬੀਜਣੀ, ਹੁਣ ਵੀ ਅਸੀਂ ਖੁੱਲ੍ਹੀ ਪਨੀਰੀ ਬੀਜੀ ਜਾਂਦੇ ਹਾਂ, ਕਮਲਿਆਂ ਵਾਂਗੂ ਬੀਜੀ ਜਾਂਦੇ ਹਾਂ। ਹੋਰ ਵੀ ਟਰੇਆਂ ਖਾਲੀ ਹੋ ਜਾਣੀਆਂ, ਉਹ ਵੀ ਪਨੀਰੀ ਬੀਜ ਦੇਣੀ ਆ ਹਨਾ। ਤੇ ਬਸ ਚੱਲੀ ਜਾਣਾ ਬੀਜਣ ਦਾ ਪਨੀਰੀ ਦਾ ਵੀ, ਪਨੀਰੀ ਬੀਜੀ ਜਾਣੀ ਆ, ਬੀਜੀ ਜਾਂਦੇ ਰਹਿੰਦੇ ਆ। ਇੱਕ 20-25 ਤਰੀਕ ਨੂੰ ਜਾ ਕੇ ਬੀਜਾਂਗੇ ਪਨੀਰੀ, ਉਹ ਫਿਰ ਐਂਡ ਤੱਕ ਚੱਲ ਜਾਂਦੀ ਆ। ਕਈ ਵਾਰ ਐਂ ਹੁੰਦਾ ਨਾ ਵੀ ਕਿਤੇ ਪਾਣੀ ਜ਼ਿਆਦਾ ਭਰ ਕੇ ਮਰ ਜਾਂਦਾ ਵਾ ਝੋਨਾ, ਫਿਰ ਉੱਥੇ ਹੱਥੀਂ ਲੱਗ ਜਾਂਦਾ ਤੇ ਉਹਦੇ ਕਰਕੇ ਹੁੰਦਾ ਵੀ ਬੀਜੀ ਹੋਵੇ ਪਨੀਰੀ, ਆਪਦੀ ਘਰ ਦੀ ਰਵੇ ਤਾਂ ਚੰਗੀ ਗੱਲ ਹੁੰਦੀ ਆ। ਆਪਾਂ ਪਨੀਰੀ ਨੂੰ ਕੋਈ ਵੀ ਚੀਜ਼ ਐਕਸਟਰਾ ਨਹੀਂ ਪਾਈ, ਕੱਲਾ ਯੂਰੀਏ ਦਾ ਛੱਟਾ ਦਿੱਤਾ ਸੀਗਾ। ਆਹ ਪਨੀਰੀ ਨੂੰ ਵੀ ਯੂਰੀਏ ਦਾ ਛੱਟਾ ਦਿੱਤਾ ਹੋਇਆ। ਤੁਸੀਂ ਦੇਖ ਲਓ, ਪੂਰੀ ਵਧੀਆ ਲਾਉਣ ਵਾਲੀ ਹੋਈ ਹੋਈ ਆ, ਜਿਹੜੀ ਆ ਸਭ ਤੋਂ ਪਹਿਲੇ ਦਿਨ ਨਹੀਂ ਬੀਜੀ ਸੀ। ਮੈਂ ਕਹਿੰਦਾ ਇੰਨੀ ਕੁ ਨਜ਼ਾਰੇਦਾਰ ਪਨੀਰੀ ਲਾਉਣ ਵਾਲੀ ਹੋਈ ਆ। ਦੇਖ ਲਓ, ਦੇਖੋ ਕਿੱਡੀ ਕਿੱਡੀ ਪਨੀਰੀ ਹੋ ਗਈ ਲੈ, ਪੂਰੀ ਸੋਹਣੀ ਪਨੀਰੀ ਹੋਈ ਆ ਲਾਉਣ ਵਾਲੀ, ਐਨ ਪੂਰੀ A1 first class. ਆਹ ਬੀ ਹੋਰ ਸੀਗਾ ਪਹਿਲੇ ਕਿਆਰੇ ਦਾ ਤੇ ਉਹ ਬੀ ਹੋਰ। ਦੇਖ।
ਦੇਖ ਲਓ, ਕੱਲਾ ਯੂਰੀਆ ਪਾਇਆ ਬਸ, ਹੋਰ ਕੁਛ ਨਹੀਂ ਪਾਇਆ, ਨਾ ਕੋਈ ਸਪਰੇਅ ਕਰੀ ਆ, ਨਾ ਕੁਛ ਹੋਰ, ਕੱਲਾ ਯੂਰੀਏ ਦਾ ਛਿੱਟਾ ਦਿੱਤਾ ਬਸ, ਹੋਰ ਕੁਛ ਨਹੀਂ ਕਰਿਆ। ਬਸ ਉਹ ਵੀ ਪਤਲਾ ਜਿਹਾ, ਜਿਵੇਂ ਆਪਾਂ ਬਰਸੀਮ ਨਹੀਂ ਬੀਜਦੇ ਹੁੰਦੇ, ਵੀ ਬਸ ਪਤਲਾ ਪਤਲਾ ਦਾਣਾ ਦਾਣਾ, ਉਵੇਂ ਛਿੱਟਾ ਦਿੱਤਾ ਬਸ। ਚਲੋ ਜੀ, ਛਿੱਟਾ ਦੇ ਹੋ ਗਿਆ ਸਾਰਾ ਪੂਰਾ, ਓਕੇ ਦੀ ਰਿਪੋਰਟ ਹੋ ਗਿਆ ਕੰਮ। ਛਿੱਟਾ ਆਹ ਦੇ ਨਾਲ ਹੀ ਲੱਗਦੀ ਸਪਰੇਅ ਕਰ ਦਈ ਦੀ ਆਪਾਂ, ਨਾ ਕੱਖ ਹੋਵੇ ਨਾ ਕੁਛ ਹੋਰ, ਕੋਈ ਨਹੀਂ ਹੁੰਦਾ। ਸਪਰੇਅ ਕਰਨ ਦਾ ਇਹੀ ਫਾਇਦਾ। ਆਹ ਦੇਖ ਲਓ, ਚੋਰੀ ਹੋਈ ਟਰਾਂਸਫਾਰਮ। ਦੂਜੇ ਧਰ ਕੇ ਆਂਦੇ ਤੇ ਚੋਰੀ ਹੋਈ ਲਾਹ ਕੇ ਲੈ ਕੇ ਆਂਦੇ ਆ ਸਾਰੇ। ਤਿੰਨ ਟਰਾਂਸਫਾਰਮ ਪੂਰੇ ਵੱਡੇ ਵੱਡੇ ਚੋਰੀ ਹੋਏ ਸੀ। ਇਹ ਆਪਣਾ ਆਪਦਾ ਟਰਾਂਸਫਾਰਮ, ਆਪਾਂ ਆਪਦਾ ਮੁੱਲ ਲੈ ਕੇ ਰੱਖਿਆ ਹੋਇਆ ਇੱਕ ਟਰਾਂਸਫਾਰਮ, ਇਹ ਰੱਖਿਆ ਹੋਇਆ ਸੀ ਉਸ ਜਗ੍ਹਾ ਜਿੱਥੇ ਚੋਰੀ ਹੋ ਗਿਆ ਸੀ। ਇਹ ਆ ਚੋਰਾਂ ਦੇ ਹਾਲਾਤ। ਸਾਲੇ ਸਾਰਾ ਕੁਝ ਤੋੜ ਜਾਂਦੇ ਆ, ਕੁਛ ਨਹੀਂ ਛੱਡਦੇ।